ਉੱਤਰ ਪ੍ਰਦੇਸ਼ ਦੇ Agra ਤੋਂ ਇੱਕ ਅਜੀਬ ਮਾਮਲਾ ਸਾਹਮਣੇ ਆਇਆ ਹੈ। ਕਿਰਾਏ ਦੇ ਮਕਾਨ 'ਚ ਰਹਿਣ ਵਾਲੇ ਗੁਆਂਢੀਆਂ 'ਚ ਝਗੜਾ ਇੰਨਾ ਵੱਧ ਗਿਆ ਕਿ ਗੱਲ ਹੱਥੋਂ ਪਾਈ ਤੱਕ ਪਹੁੰਚ ਗਈ। ਇੰਨਾ ਹੀ ਨਹੀਂ, ਇੱਕ ਔਰਤ ਆਦਮਖੋਰ ਬਣ ਗਈ। ਗੁਆਂਢੀ ਨੇ ਉਸਦੇ ਪਤੀ ਦੇ ਦੋਵੇਂ ਹੱਥ ਫੜ ਲਏ ਤਾਂ ਔਰਤ ਨੇ ਉਸ ਦਾ ਕੰਨ ਕੱਟ ਦਿੱਤਾ। ਔਰਤ ਨੇ ਕੰਨ ਦਾ ਕੁਝ ਹਿੱਸਾ ਹੀ ਨਿਗਲ ਲਿਆ। ਦੱਸਿਆ ਜਾ ਰਿਹਾ ਹੈ ਕਿ ਇਹ ਝਗੜਾ ਸਿਰਫ ਇਸ ਲਈ ਹੋਇਆ ਕਿਉਂਕਿ ਸਵੇਰੇ ਗੇਟ ਨੂੰ ਤਾਲਾ ਲੱਗਾ ਹੋਇਆ ਸੀ। ਝਗੜੇ ਤੋਂ ਬਾਅਦ ਜਦੋਂ ਪੀੜਤ ਨੌਜਵਾਨ ਨੇ ਕਿਹਾ ਕਿ ਮੇਰੇ ਕੰਨ ਦਾ ਇੱਕ ਹਿੱਸਾ ਮੈਨੂੰ ਦੇ ਦਿਓ ਤਾਂ ਕਿ ਸਰਜਰੀ ਤੋਂ ਬਾਅਦ ਇਸ ਨੂੰ ਦੁਬਾਰਾ ਜੋੜਿਆ ਜਾ ਸਕੇ, ਪਰ ਔਰਤ ਨੇ ਕੰਨ ਦਾ ਹਿੱਸਾ ਨਿਗਲ ਲਿਆ। ਅਜਿਹੇ 'ਚ ਨੌਜਵਾਨ ਕਾਫੀ ਪਰੇਸ਼ਾਨ ਹੈ। ਇਸ ਮਾਮਲੇ ਸੰਬੰਧੀ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ। ਥਾਣਾ ਨਿਊ Agra ਖੇਤਰ ਦੇ ਨਗਲਾ ਪੱਦੀ ਦੇਵੀ ਨਗਰ 'ਚ ਰਵਿੰਦਰ ਯਾਦਵ ਦੇ ਘਰ 'ਚ ਕਈ ਪਰਿਵਾਰ ਕਿਰਾਏ ਤੇ ਰਹਿੰਦੇ ਨੇ। ਘਰ ਵਿੱਚ ਰਹਿੰਦੇ ਇੱਕ ਪਰਿਵਾਰ ਦੇ ਬੱਚੇ ਦਾ ਪੇਪਰ ਸੀ। ਕਿਰਾਏਦਾਰ ਰਾਮਵੀਰ ਆਪਣੇ ਈ ਰਿਕਸ਼ਾ ਵਿੱਚ ਬੱਚੇ ਨੂੰ ਛੱਡਣ ਗਿਆ ਸੀ। ਉਹ ਬਾਹਰਲੇ ਗੇਟ ਦਾ ਤਾਲਾ ਖੋਲ੍ਹ ਕੇ ਸਵੇਰੇ ਛੇ ਵਜੇ ਬੱਚੇ ਦੇ ਪੇਪਰ ਲੈਣ ਗਿਆ ਸੀ। ਸਵੇਰ ਦਾ ਸਮਾਂ ਸੀ ਅਤੇ ਕਿਸੇ ਨੇ ਗੇਟ ਨੂੰ ਤਾਲਾ ਨਹੀਂ ਲਗਾਇਆ ਸੀ। ਇਲਜ਼ਾਮ ਹੈ ਕਿ ਮਕਾਨ 'ਚ ਕਿਰਾਏ ਤੇ ਰਹਿ ਰਹੇ ਸੰਜੀਵ ਅਤੇ ਉਸ ਦੀ ਪਤਨੀ ਨੇ ਗੇਟ 'ਚ ਤਾਲਾ ਛੱਡਣ ਤੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਗਾਲਾਂ ਕੱਢਣ ਤੋਂ ਬਾਅਦ ਸੰਜੀਵ ਨੇ ਰਾਮਵੀਰ ਬਘੇਲ ਦੇ ਹੱਥ ਫੜ ਲਏ ਤਾਂ ਉਸ ਦੀ ਪਤਨੀ ਨੇ ਸੰਜੀਵ ਦਾ ਕੰਨ ਵੱਢ ਦਿੱਤਾ, ਜਿਸ ਕਾਰਨ ਕੰਨ ਦਾ ਕੁਝ ਹਿੱਸਾ ਵੱਖ ਹੋ ਗਿਆ। ਘਰ ਵਿੱਚ ਰਹਿੰਦੇ ਹੋਰ ਕਿਰਾਏਦਾਰ ਵੀ ਆ ਗਏ। ਲੋਕਾਂ ਨੇ ਕੰਨ ਦਾ ਕੁਝ ਹਿੱਸਾ ਵਾਪਸ ਕਰਨ ਲਈ ਕਿਹਾ ਤਾਂ ਸੰਜੀਵ ਦੇ ਕੰਨ ਦੀ ਸਰਜਰੀ ਕਰਵਾਈ ਜਾ ਸਕੇ। ਇਲਜ਼ਾਮ ਹੈ ਕਿ ਰਾਖੀ ਨੇ ਕੰਨ ਦੇ ਕੱਟੇ ਹੋਏ ਹਿੱਸੇ ਨੂੰ ਵੀ ਨਿਗਲ ਲਿਆ। ਸੂਚਨਾ ਮਿਲਣ ਤੇ ਥਾਣਾ ਸਦਰ ਦੀ ਪੁਲਿਸ ਪਹੁੰਚ ਗਈ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।